ਮੰਜ਼ਰ ਆ ਉਹ ਜਗ੍ਹਾ ਤੇ ਜਿੱਥੋਂ ਤੁਸੀਂ ਪਹੁੰਚੇ?
ਮੰਜ਼ਰ ਤੇ ਵੀਰ ਜੀ ਵੇਖਿਆ ਨਹੀਂ ਜਾਂਦਾ, ਜਿਹੜੀ ਹਾਲਤ ਆ ਉਹਨਾਂ ਲੋਕਾਂ ਦੀ। ਕੋਠੇ ਜਿਹੜੇ ਉਹ ਤੇੜਾਂ ਪੈ ਗਈਆਂ, ਬਹਿ ਗਏ ਆ ਉੱਤੇ ਵਿਚਾਰੇ, ਚੁੰਨੀਆਂ ਚ ਤਾਣ ਕੇ ਤੇ ਬੈਠੇ ਆ।
ਕੋਈ ਪ੍ਰਸ਼ਾਸਨ ਨਹੀਂ ਉਪੜਿਆ, ਕੋਈ ਆ ਸਰਕਾਰ ਆ ਖਾਲਸਾ ਵਾਲੇ ਦੂਜੇ ਉਪੜੇ ਆ ਅੰਮ੍ਰਿਤਪਾਲ ਵਾਲੇ।
ਹੂੰ।
ਨਾ ਤੇ ਪੱਠਾ, ਨਾ ਕੋਈ ਡੱਕਾ, ਨਾ ਕੋਈ ਝੋਨਾ, ਨਾ ਕਮਾਦ। ਇਹ ਗ- ਜਨਤਾ ਸਾਰੀ ਪ- ਪ- ਪੱਠੇ ਜਨ ਆ ਜਿਹੜੇ ਸਾਰੇ ਮੰਡ ਦੇ ਮਾਰੇ ਗਰੀਬ। ਅਸੀਂ ਮੁੰਡਾ ਪਿੰਡ ਵਾਸੀ ਆ, ਕਿਸੇ ਦੇ ਪੱਲੇ ਕੱਖ ਨਹੀਂ ਰਿਹਾ।
ਕਿ ਜਦੋਂ ਆਫਤਾਂ ਆਉਂਦੀਆਂ ਉਦੋਂ ਕੱਲਾ ਪੰਜਾਬ ਜੂਝਦਾ ਇਹਦੇ ਨਾਲ। ਅੱਜ ਕੀ ਇਹ ਪਾਣੀ ਦੀ ਲੋੜ ਹਰਿਆਣੇ ਨੂੰ ਨਹੀਂ ਹੈ? ਇਹ ਪਾਣੀ ਦੀ ਲੋੜ ਹਿਮਾਚਲ ਨੂੰ, ਜੰਮੂ ਕਸ਼ਮੀਰ ਨੂੰ, ਰਾਜਸਥਾਨ ਨੂੰ ਨਹੀਂ ਹੈ?
ਅੱਗੇ ਲੈ ਆਉਂਦੇ। ਅੱਜ ਪਾਲਣ ਐਸਵਾਈਐਲ ਚ ਪਾਣੀ ਆ ਵਾਲਾ। ਅੱਜ ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਦੇ ਦੇਣਾ ਚਾਹੀਦਾ, ਕਿਉਂਕਿ ਇਹ ਡੁੱਬਣਾ ਪੰਜਾਬ ਨੇ ਆ। ਜਦੋਂ ਪੰਜਾਬ ਕੋ ਪਾਣੀ ਨਹੀਂ ਹੁੰਦਾ ਉਦੋਂ ਕਹਿੰਦੇ ਆ ਦੇ ਦਿਓ, ਤੇ ਹੁਣ ਵਾਧੂ ਪਾਣੀ ਆ ਲੈ ਜਾਣ।
ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਿਰਫ ਇੱਕੋ ਹੀ ਸਾਧਨ ਬਚਿਆ।